ਲੋਕ ਹਿੱਤ, ਲੋਕਾਂ ਦੀ ਆਵਾਜ਼।
ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿੱਥੇ ਅਕਾਲ ਤਖਤ ਸਾਹਿਬ ਦੇ ਫੈਸਲੇ ਅਨੁਸਾਰ ਪੰਜ ਮੈਂਬਰਾਂ ਵੱਲੋਂ ਭਰਤੀ ਮੁਹਿੰਮ ਆਰੰਭ ਕੀਤੀ ਗਈ, ਉੱਥੇ ਜ਼ਿਲ੍ਹਾ ਗੁਰਦਾਸਪੁਰ ਅੰਦਰ ਭਰਤੀ ਮੁਹਿੰਮ 4 ਅਪ੍ਰੈਲ ਨੂੰ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਰਾਂ ਵੱਲੋਂ ਦਿੱਤੀ ਗਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਬੰਦ ਸੀ, ਰਾਹ ਬੰਦ ਕੀਤੇ ਹੋਏ ਸੀ। ਹਰੀਕੇ ਦੇ ਲਾਗੇ ਬਹੁਤ ਵੱਡਾ ਲੱਖਾਂ ਦਾ ਇਕੱਠ ਹੋਇਆ ਹੋਇਆ ਸੀ। ਕਿਸੇ ਅਕਾਲੀ ਨੂੰ ਗੁਰਦੁਆਰੇ 'ਚ ਨਹੀਂ ਵੜਨ ਦਿੰਦੇ। ਸੁਖਬੀਰ ਹੁਣਾਂ ਨੂੰ ਜੇ ਕੋਈ ਗਲਤੀ ਨਾਲ ਕਿਤੇ ਚੱਲ ਜਾਂਦੇ, ਕੰਧਾਂ ਢਾਹ ਢਾਹ ਕੇ ਬਾਹਰ ਨਿਕਲਣਾ ਪੈਂਦਾ ਸੀ। ਕਿੰਨਾ ਲੋਕਾਂ ਦੇ ਵਿੱਚ ਨਫ਼ਰਤ ਸੀ ਇਹਨਾਂ ਵਾਸਤੇ ਵੀ ਤੁਸਾਂ ਗੁਰੂ ਘਰ ਦਾ ਅਪਮਾਨ ਕਰਾਇਆ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਾਇਆ। ਤੁਹਾਡੀ ਸਰਕਾਰ ਸੀ, ਤੁਸੀਂ ਦੋਸ਼ੀਆਂ ਨੂੰ ਫੜ ਸਕਦੇ ਸੀ, ਤੁਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇ ਸਕਦੇ ਸੀ। ਅਕਾਲ ਤਖਤ ਨੂੰ ਠੇਸ ਪਹੁੰਚਾਈ ਇਹਨਾਂ ਨੇ ਤੇ ਆਪਾਂ ਸਾਰਿਆਂ ਨੇ ਉੱਥੇ ਇਕੱਠੇ ਹੋ ਕੇ ਭਰਤੀ ਵਾਸਤੇ ਵੀ ਜਾਣਾ ਵਾ ਤੇ ਨਾਲੇ ਲੀਡਰਾਂ ਦੇ ਵਿਚਾਰ ਸੁਣਨੇ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਕਿਉਂਕਿ ਤੁਸੀਂ ਤਾਂ ਆਪਣਾ ਪਰਿਵਾਰ ਹੋ ਤੇ ਸਾਰੇ ਜਣੇ ਉਧਰ ਵੱਧ ਚੜ੍ਹ ਕੇ ਆਓ। ਉਹ ਇਕੱਠ ਜਿਹੜਾ ਲਾਗੋਂ ਜ਼ਿਆਦਾ ਹੋਣਾ, ਅਸੀਂ ਚਾਹੁੰਦੇ ਹਾਂ ਵੀ 3-4 ਹਜ਼ਾਰ ਦਾ ਇਕੱਠ ਹੋ ਜਾਏ ਤੇ ਉਹਦਾ ਚੰਗਾ ਪ੍ਰਭਾਵ ਸਾਰੇ ਪੰਜਾਬ 'ਚ ਜਾਊਗਾ। ਨਾਲੇ ਬਾਹਰ ਦੇ ਜ਼ਿਲ੍ਹਿਆਂ ਦੇ ਲੀਡਰਾਂ ਤੇ ਵੀ ਪੈਂਦਾ ਵਾ ਭਾਈ, ਗੁਰਦਾਸਪੁਰ ਦੇ ਵਿੱਚ ਵੀ ਲੋਕਾਂ 'ਚ ਉਤਸ਼ਾਹ ਵਾ। ਮਾਲਵੇ 'ਚ ਤਾਂ ਬਹੁਤ ਜ਼ਿਆਦਾ ਉਤਸ਼ਾਹ ਵਾ। ਮਾਲਵੇ ਜਿੱਥੇ ਬਾਦਲਾਂ ਦਾ ਘਰ ਆ, ਲੋਕ ਉੱਥੇ ਸਭ ਇਹਨਾਂ ਦੇ ਵਿੱਚ। ਸਿਆਣੇ ਤੁਸੀਂ ਇਹੀ ਆ ਵੀ ਉਧਰ ਕੋਸ਼ਿਸ਼ ਕਰੋ, ਜੇ ਕਹੋ ਤਾਂ ਕੋਈ ਸਾਧਨ ਕਹੋ, ਸਾਧਨ ਭੇਜ ਦਾਂਗੇ। ਜੇ ਸਾਧਨ ਤੁਹਾਡੇ ਕੋਲ ਹੈਗੇ ਆ ਤੇ 11 ਤਰੀਕ ਇੱਥੇ ਨਾਲੇ ਕੋਰਟ ਤੇ ਪੈਦਲ ਆਪਾਂ ਪੜ੍ਹਨ ਵੀ ਜਾਂਦੇ ਰਹੇ ਸਾਰੇ। ਤੇ ਘੱਟ ਤੋਂ ਘੱਟ 100-150 ਬੰਦਾ ਪਿੰਡੋਂ ਜ਼ਰੂਰ ਕੱਢੋ। ਉਹਨੂੰ ਕੋਈ 2-3 ਘੰਟੇ ਵਾਸਤੇ ਜਾਣਾ। ਹਾਂ। ਹਾਂਜੀ। ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਪੰਜ ਮੈਂਬਰੀ ਕਮੇਟੀ ਨੂੰ ਵੀ ਤੁਸੀਂ ਭਰਤੀ ਕਰੋ, ਪਿੰਡਾਂ 'ਚ ਜਾਓ, ਤੇ ਜਿਸ ਤਰੀਕੇ ਦੇ ਨਾਲ ਇਹਨਾਂ ਅਕਾਲ ਤਖਤ ਦੇ ਜਥੇਦਾਰਾਂ ਨੂੰ, ਉਹਨਾਂ ਦੀਆਂ ਨਿਯੁਕਤੀਆਂ ਤੇ ਉਹਨਾਂ ਨੂੰ ਫਾਰਗ ਕਰਨ ਦਾ ਪ੍ਰੋਗਰਾਮ ਜਿਸ ਤਰ੍ਹਾਂ ਕੀਤਾ, ਉਹ ਸਮੁੱਚੇ ਸਿੱਖ ਜਗਤ ਦੇ ਮਨਾਂ 'ਚ ਬਹੁਤ ਗੁੱਸਾ, ਬੜਾ ਰੰਜ ਹੈ, ਜਿਹਦੇ ਕਰਕੇ ਸਾਰੀਆਂ ਜਿੰਨੀਆਂ ਸਿੱਖ ਸੰਪਰਦਾਵਾਂ ਨੇ, ਟਕਸਾਲਾਂ ਨੇ, ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੀਆਂ ਸਿੰਘ ਸਭਾਵਾਂ ਨੇ, ਜਿੰਨੇ ਪੁਰਾਣੇ ਅਕਾਲ ਤਖਤ ਦੇ ਜਥੇਦਾਰ ਨੇ, ਜਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁਰਾਣੇ ਸੈਕਟਰੀ ਨੇ, ਸਾਰਿਆਂ ਨੇ ਬਹੁਤ ਗੁੱਸਾ ਮਨਾਇਆ। ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ, ਗਿਆਨੀ ਸੁਲਤਾਨ ਸਿੰਘ ਹੋਣਾਂ ਨੂੰ, ਜਥੇਦਾਰਾਂ ਨੂੰ ਇਹਨਾਂ ਨੇ ਫਾਰਗ ਕੀਤਾ, ਉਹਦਾ ਲੋਕਾਂ ਦੇ ਮਨਾਂ 'ਚ ਬਹੁਤ ਗੁੱਸਾ ਕਿ ਉਹਨਾਂ ਨੇ 2 ਤਰੀਕ ਨੂੰ ਕੌਮ, 2 ਦਸੰਬਰ ਨੂੰ ਕੌਮ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਸੀ।
ਪਰ ਜਿਹੜੇ ਕੁਰਸੀ ਦੇ ਪੁਜਾਰੀ ਨੇ, ਉਹਨਾਂ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗੀਆਂ। ਉਹਨਾਂ ਅਕਾਲ ਤਖਤ ਦਾ ਹੁਕਮ ਮੰਨਣ ਤੋਂ ਇਨਕਾਰੀ ਹੋ ਗਏ ਤੇ ਜਿਸ ਤਰ੍ਹਾਂ ਇਹਨਾਂ ਦੀਆਂ ਅਪਾਇੰਟਮੈਂਟਾਂ ਤੇ ਫਾਰਗ ਕੀਤਾ ਗਿਆ, ਉਹਦਾ ਗੁੱਸਾ ਹੋਰ ਵਧਿਆ, ਜਿਹਦੇ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਕਿ ਅਸੀਂ ਅਕਾਲ ਤਖਤ ਦੇ ਨਾਲ ਖਲੋਣਾ। ਜਿਹੜਾ ਸੱਚਾ ਸਿੱਖ ਆ, ਉਹ ਅਕਾਲ ਤਖਤ ਦਰਬਾਰ ਸਾਹਿਬ ਨੂੰ ਪਿੱਠ ਨਹੀਂ ਦੇ ਸਕਦਾ। ਜਿਹੜੇ ਕੁਰਸੀ ਦੇ ਪੁਜਾਰੀ ਨੇ, ਉਹਨਾਂ ਵਾਸਤੇ ਨਾ ਦਰਬਾਰ ਸਾਹਿਬ ਤੇ ਨਾ ਕੋਈ ਅਕਾਲ ਤਖਤ ਦੀ ਕੋਈ ਅਹਿਮੀਅਤ ਆ। ਇਸ ਕਰਕੇ ਅੱਜ ਜਿੱਥੇ ਵੀ ਅਸੀਂ ਗਏ ਆ, ਸਾਡੇ ਜ਼ਿਲ੍ਹੇ ਦੀ ਡੇਟ ਦਿੱਤੀ ਸੀ ਪੰਜ ਮੈਂਬਰੀ ਕਮੇਟੀ ਨੇ 4 ਤਰੀਕ। ਅੱਜ ਮੈਂ ਸਵੇਰ ਤੋਂ ਪੰਜਾਂ ਛੇਆਂ ਪਿੰਡਾਂ 'ਚ ਗਿਆ, ਬਹੁਤ ਭਾਰੀ ਲੋਕਾਂ ਤੋਂ ਉਤਸ਼ਾਹ ਵਾ। ਲੋਕ ਆਪਣੇ ਆਪ, ਜਿੱਥੇ ਅਸੀਂ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਤਰਲੇ ਕਰਦੇ ਸੀਗੇ ਕਿ ਅਸੀਂ ਇਕੱਠ ਕਰਨਾ, ਉੱਥੇ ਆਓ, ਲੋਕ ਆਨਾ ਬਹਾਨਾ ਲਾਉਂਦੇ ਸੀ, ਪਰ ਅੱਜ ਲੋਕਾਂ ਦੇ ਮਨਾਂ 'ਚ ਉਤਸ਼ਾਹ ਵੇਖ ਕੇ ਇਹ ਸਾਨੂੰ ਹੌਸਲਾ ਬੱਝਿਆ ਕਿ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਕੋਈ ਬੰਦਾ ਸੱਟ ਨਹੀਂ ਪਹੁੰਚਾ ਸਕਦਾ। ਅਕਾਲ ਤਖਤ ਸਰਵਉੱਚ ਆ ਤੇ ਹਮੇਸ਼ਾ ਉਹੀ ਅਸੀਂ ਸਿੱਖ ਜਿਹੜੇ ਉਹ ਤੋਂ ਅਗਵਾਈ ਲੈਂਦੇ ਰਵਾਂਗੇ।